ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜਲੰਧਰ ਦੇ ਵਿੱਚ ਜਿਹੜਾ ਦੜੇ ਸੱਟੇ ਦਾ ਕੰਮ ਜਿਹੜਾ ਜ਼ੋਰੋ ਸ਼ੋਰੋ ਨਾਲ ਚੱਲ ਰਿਹਾ। ਦੇਖ ਸਕਦੇ ਹੋ ਜਲੰਧਰ ਦੇ ਹਰ ਮਹਾਨਗਰ ਦੇ ਵਿੱਚ ਇੱਕ ਦੜੇ ਸੱਟੇ ਦੀ ਜਿਹੜੀ ਦੁਕਾਨ ਆ ਖੁੱਲ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਕੀ ਨਾਮ ਆ ਭਾਜੀ ਤੁਹਾਡਾ?
ਮੇਰਾ ਜੀ ਪਵਨ ਕੁਮਾਰ।
ਕਿਹਦੀ ਦੁਕਾਨ ਹੈ ਭਾਜੀ ਇਹ?
ਇਹ ਦੁਕਾਨ ਹੈਗੀ ਜੀ ਰਕੇਸ਼ ਕੁਮਾਰ ਬਾਬਾ।
ਹੈ?
ਬਾਬਾ ਰਕੇਸ਼ ਕੁਮਾਰ ਬਾਬਾ।
ਰਕੇਸ਼ ਕੁਮਾਰ ਬਾਬਾ ਦੀ ਦੁਕਾਨ ਹੈ। ਸੋ ਕਸਟਮਰ ਮੌਜੂਦ ਆ, ਉਹਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਮ ਹੈ ਜੀ ਤੁਹਾਡਾ? ਇੱਕ ਮਿੰਟ, ਕੀ ਨਾਮ ਹੈ ਤੁਹਾਡਾ?
ਭਾਜੀ, ਮੈਂ ਲਾਟਰੀ ਨਹੀਂ ਪਾਣਾ, ਮੈਂ ਪਿਸ਼ਾਬ ਕਰਨ ਆਇਆ ਸੀਗਾ।
ਦੁਕਾਨ ਦੇ ਅੰਦਰ?
ਨਹੀਂ, ਮੈਂ ਪਿਸ਼ਾਬ ਕਰਨ ਆਇਆ ਭਾਈ।
ਤੇ ਤੁਸੀਂ ਦੁਕਾਨ ਦੇ ਅੰਦਰ ਸੀਗੇ?
ਨਹੀਂ, ਮੈਂ ਅੱਡੇ ਕਰ ਗਿਆ ਭਾਈ।
ਅੱਛਾ, ਉਦਾਂ।
ਹਾਂ, ਸੌਰੀ।
ਚਲੋ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਚਾਰਟ ਲੱਗਾ ਹੋਇਆ ਹੈ। ਦਸ ਦੇ ਨਾਲ ਕਹਿੰਦੇ ਸੱਤ ਸੌ ਰੁਪਏ ਦਵਾਂਗੇ। ਆਪ ਦਸ ਦਸ ਰੁਪਏ ਮੰਗਦੇ ਆ ਤੇ ਕਹਿੰਦੇ ਦਸ ਦੇ ਨਾਲ ਤੁਹਾਨੂੰ ਸੱਤ ਸੌ ਰੁਪਏ ਦਵਾਂਗੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਦੜੇ ਸੱਟੇ ਦੀਆਂ ਦੁਕਾਨਾਂ ਦੀਆਂ। ਹਾਂਜੀ, ਫੋਨ ਮਿਲਾ ਰਹੇ ਹੋ ਜੀ?
ਸਰ, ਮੈਂ ਤਾਂ ਰੱਖਿਆ ਲਵ ਚਾਰਜ ਲਾਇਆ ਸੀ।
ਕਿੰਨੀ ਭਾਜੀ ਦਿਹਾੜੀ ਤੁਹਾਡੀ?
ਮੇਰੀ ਸਰ ਛੇ ਸੌ ਰੁਪਏ ਹੈ।
ਛੇ ਸੌ ਭਾਜੀ ਇੱਕ ਦਿਨ ਦੀ ਦਿਹਾੜੀ ਪਿੱਛੇ ਆ ਦੋ ਨੰਬਰ ਦਾ ਕੰਮ ਕਰਦੇ ਪਏ, ਨਜਾਇਜ਼ ਦੇ ਪਰਚੇ ਨਾਲ ਪਾਉਂਦੇ ਆ।
ਦੇਖੋ, ਕੰਮ ਤੇ ਜ਼ਰੂਰ ਹੈ ਜਿਹੜੇ ਕਰਦੇ ਪਏ, ਲੇਕਿਨ ਐਸੇ ਹੁਣ ਕੰਮ ਕਰ ਹੀ ਨਹੀਂ ਆਪਣਾ ਆਪ ਵੀ। ਮੈਂ ਤਾਂ ਬਿਲਕੁਲ ਹੀ ਦਿਹਾੜੀਦਾਰ ਬੰਦਾ ਜੀ, ਦੇਖੋ।
ਸਰ, ਫਿਰ ਫਰੌਤੀਆਂ ਲੈਣੀ ਸ਼ੁਰੂ ਕਰ ਦੋ, ਕਤਲ ਵੀ ਕਰ ਦਿਆ ਕਰੋ।
ਨਹੀਂ ਨਹੀਂ, ਦੱਸੋ ਤਾਂ ਆਪ ਤੁਸੀਂ ਜਵਾਬ ਦੇਵੋ, ਤੁਹਾਡੇ ਨਾਲ ਕਰੋ ਨਾ ਜੀ, ਦੱਸੋ।
ਨਹੀਂ ਨਹੀਂ, ਤੁਸੀਂ ਆਪੇ ਹੀ ਇੰਨੀ ਗੱਲ ਕਹੀ ਹੈ ਨਾ ਕਿ ਕੰਮ ਕਾਰ ਹੈ ਨਹੀਂ, ਇਸ ਕਰਕੇ ਆਪਾਂ ਆਹ ਕੰਮ ਕਰ ਲਿਆ, ਤੇ ਇਦਾਂ ਦੇ ਲੋਕੀ ਫਰੌਤੀਆਂ ਮੰਗਦੇ, ਉਹ ਵੀ ਉਹ ਵੀ ਕੰਮ ਹੀ ਆ, ਫਿਰ ਉਹ ਵੀ ਕਰ ਲਓ।
ਕੰਮ ਤਾਂ ਨਹੀਂ ਨਹੀਂ, ਮੈਂ ਤੁਹਾਨੂੰ ਨਹੀਂ ਨਹੀਂ, ਉਹ ਦੇਖੋ, ਆਪਾਂ ਉਹ ਚੀਜ਼ ਗਲਤ ਥੋੜਾ ਚੀਜ਼ ਕਰਦੇ ਪਏ।
ਇਹ ਇਹ ਚੀਜ਼ ਸਹੀ ਹੈ?
ਨਹੀਂ, ਚਲੋ ਠੀਕ ਹੈ, ਕਾਨੂੰਨ ਕਰਨੀ ਗਲਤ ਹੈ, ਲੇਕਿਨ ਕਰਦੇ ਕੰਮ ਤਾਂ ਚੱਲਦਾ ਤਦ ਕਰਦੇ ਪਏ ਸਰ।
ਨਹੀਂ, ਵੈਸੇ ਤੁਹਾਡੇ ਹਿਸਾਬ ਨਾਲ ਇਹ ਚੀਜ਼ ਸਹੀ ਹੈ?
ਇਸ ਤਰ੍ਹਾਂ ਤੁਸੀਂ ਦੇਖੋ, ਗਲਤ ਹੈ, ਹਾਂਜੀ।
ਦੁਕਾਨ ਦਾ ਮਾਲਕ ਕੌਣ ਹੈ ਜੀ?
ਦੱਸਿਆ ਤੁਹਾਨੂੰ ਰਕੇਸ਼ ਕੁਮਾਰ ਕਿਹਦੇ ਬਾਬਾ ਜੀ।
ਸੋ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਇੱਥੇ ਲਿਖਿਆ ਹੈ ਰਜੇ- ਰਕੇਸ਼ ਕੁਮਾਰ ਬਾਬਾ। ਇਹ ਇਹਨਾਂ ਦਾ ਨੰਬਰ ਹੀ ਹੈ ਜੀ?
ਹਾਂਜੀ।
ਜਿਨ੍ਹਾਂ ਦੇ ਜਿਹੜੇ ਮਾਲਕ ਹੈਗੇ ਦੁਕਾਨ ਦੇ, ਇਹ ਉਹਨਾਂ ਦਾ ਨੰਬਰ ਹੀ ਹੈ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਦੁਕਾਨ ਖੋਲੇ ਨੂੰ?
ਇਹ ਹੋ ਜਾਣੇ ਜੀ ਤੋਂ ਹਫਤਾ ਦਸ ਦਿਨ।
ਸ਼ੁਕਰ ਆ ਕਿਸੇ ਨੇ ਹਫ਼ਤਾ ਦਸ ਦਿਨ ਕਿਹਾ, ਨਹੀਂ ਤੇ ਸਾਰੇ ਇਹੀ ਕਹਿੰਦੇ ਅੱਜ ਹੀ ਆਇਆ ਮੈਂ ਤਾਂ ਜੀ, ਅੱਜ ਹੀ ਆਇਆ।
ਨਹੀਂ ਨਹੀਂ, ਇੰਨੇ ਕੀ ਹੈ। ਪਹਿਲੇ ਵੀ ਚਲਾ ਹਫਤਾ ਤਾਂ ਹੋਇਆ।
ਤੇ ਕਿੰਨੇ ਪੈਸੇ ਭਰਦੇ ਹੋ ਸਾਰਿਆਂ ਨੂੰ?
ਜੀ, ਮੈਂ ਤਾਂ ਕਿਸੇ ਨੂੰ ਅਜੇ ਤੱਕ ਕੋਈ ਤੁਹਾਨੂੰ ਦੱਸਾਂ, ਮੈਂ ਜਰਾ ਬੈਠਾ, ਮੈਂ ਤਾਂ ਬੈਠਾ ਜੀ, ਮੈਨੂੰ ਹੋਏ ਨੇ ਅੱਜ ਤੋਂ ਪੰਜ ਛੇ ਦਿਨ ਹੋਏ ਨੇ ਤਕਰੀਬਨ।
ਉਦਾਂ ਜਿਹੜੇ ਆ ਤੁਹਾਡੇ ਤੇ ਕੋਈ ਪ੍ਰਸ਼ਾਸਨ ਵਾਲਾ ਕੋਈ ਨਹੀਂ ਆਉਂਦਾ ਇੱਥੇ?
ਹੁਣ ਕੋਈ ਹੋਰ ਵੀ ਆਂਦਾ ਜਦੋਂ ਮੈਨੂੰ ਪਤਾ ਨਹੀਂ, ਮੈਂ ਤਾਂ ਆਪ ਮੈਨੂੰ ਵਾਕਫ ਨਹੀਂ ਹੈ ਮੇਰਾ।
ਨਹੀਂ ਨਹੀਂ, ਛੇ ਦਿਨਾਂ ਦੇ ਵਿੱਚ ਕੋਈ ਪ੍ਰਸ਼ਾਸਨ ਦਾ ਵਿਅਕਤੀ ਇੱਕ ਵੀ ਨਹੀਂ ਆਇਆ ਇੱਥੇ ਕਿ ਆ ਗਲਤ ਕੰਮ ਕਰਦੇ ਪਏ ਤੁਸੀਂ ਇੱਥੇ? ਕੋਈ ਵੀ ਨਹੀਂ ਆਇਆ। ਸੋ ਜਲੰਧਰ ਸ਼ਹਿਰ ਦੇ ਹਾਲਾਤ ਹੈ, ਵਿਅਕਤੀ ਖੁਦ ਕਹਿ ਰਿਹਾ ਇੱਕ ਹਫ਼ਤਾ ਹੋ ਗਿਆ। ਤਸਵੀਰਾਂ ਤੇ ਤੁਹਾਨੂੰ ਘੜੀ ਦਾ ਸਮੇਂ ਵੀ ਦਿਖਾ ਦਿੰਦੇ ਆ, ਡੇਢ ਵਜਣ ਵਾਲਾ ਹੈ। ਹੈਰਾਨਗੀ ਵਾਲੀ ਗੱਲ ਹੈ, ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਦੜੇ ਸੱਟੇ ਦੇ ਕੰਮ ਜਿਹੜੇ ਆ ਚੱਲਦੇ ਹੋਏ ਨਜ਼ਰ ਆ ਰਹੇ ਆ, ਪਰ ਪ੍ਰਸ਼ਾਸਨ ਜਿਹੜਾ ਆ ਕੋਈ ਸਾਰ ਨਹੀਂ ਲੈ ਰਿਹਾ। ਕੀ ਆਖਿਰ ਇਹ ਕਾਰਨ ਹੈ ਕਿ ਜਿਹੜਾ ਪ੍ਰਸ਼ਾਸਨ ਇੰਨਾ ਸੁਸਤ ਹੋ ਕੇ ਬੈਠ ਗਿਆ? ਕਿਸੇ ਨਾ ਕਿਸੇ ਤਰ੍ਹਾਂ ਦੀ ਲੱਗਦਾ ਹੈ ਕਿ ਕੋਈ ਪੋਲੀਟੀਕਲ ਪਾਵਰ ਜਿਹੜੀ ਹੈ ਉਹ ਪ੍ਰਸ਼ਾਸਨ ਦੇ ਉੱਤੇ ਲਮਕ ਰਹੀ ਹੈ, ਜਿਹਦੇ ਕਰਕੇ ਪ੍ਰਸ਼ਾਸਨ ਜਿਹੜਾ ਆ ਕੰਮ ਨਹੀਂ ਕਰ ਪਾ ਰਿਹਾ, ਜਾਂ ਪ੍ਰਸ਼ਾਸਨ ਕਿਸੇ ਵੱਡੇ ਐਕਸ਼ਨ ਦੀ ਜਿਹੜੀ ਵੇਟ ਕਰ ਰਿਹਾ ਹੈ ਤਾਂ ਕਿ ਸ਼ਾਇਦ ਦੜੇ ਸੱਟੇ ਵਾਲੇ ਇਕੱਠੇ ਹੀ ਜਿਹੜੇ ਸਾਰੇ ਕਾਬੂ ਕਰ ਲਿੱਤੇ ਜਾਣ। ਹੈਰਾਨਗੀ ਵਾਲੀ ਗੱਲ ਹੈ, ਹੁਣ ਤਾਂ ਇੰਜ ਲੱਗਣ ਲੱਗ ਗਿਆ ਹੈ ਕਿ ਇਲੈਕਸ਼ਨ ਆ ਰਹੇ ਆ, ਕਿਤੇ ਇਹ ਤਾਂ ਨਹੀਂ ਕਿ ਇਲੈਕਸ਼ਨ ਵੱਲੋਂ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ ਸਾਰਾ।
ਹੁਣ ਤੱਕ ਭਾਜੀ ਕਿੰਨੇ ਪਰਚੇ ਪਏ ਤੁਹਾਡੇ ਤੇ ਲਾਟਰੀਆਂ ਦੇ?
ਸਰ, ਮੈਂ ਤਾਂ ਹੁਣ ਨਵਾਂ ਹੀ ਸ਼ੁਰੂ ਕੀਤਾ, ਪੰਜ ਛੇ ਦਿਨ ਹੋਏ ਮੈਨੂੰ ਆਏ ਨੂੰ।
ਅੱਛਾ, ਪਹਿਲੇ ਵੈਸੇ ਤੁਸੀਂ ਕੰਮ ਨਹੀਂ ਕਰਦੇ?
ਮੈਂ ਕੰਮ ਨਹੀਂ ਕਰਦਾ ਜੀ।
ਚਲੋ, ਅਸੀਂ ਤੁਹਾਨੂੰ ਵੀ ਕੁਝ ਨਹੀਂ ਕਹਿੰਦੇ, ਕਿਉਂਕਿ ਹਰ ਕਿਸੇ ਨੇ ਆਪਣੇ ਬੱਚੇ ਪਾਲਣੇ ਆ ਤੇ ਜਿਹੜਾ ਪਿਓ ਜਿਹੜਾ ਮਿਹਨਤ ਕਰਦਾ ਆ, ਉਹ ਹਰ ਕਿਸੇ ਨੂੰ ਪਤਾ ਹੈ ਕਿ ਬੱਚੇ ਜਿਹੜਾ ਆ ਸਭ ਤੋਂ ਵੱਧ ਪਿਓ, ਭਾਵੇਂ ਬੱਚੇ ਜਿਹੜੇ ਆ ਮਾਂ ਨੂੰ ਜ਼ਿਆਦਾ ਪਿਆਰ ਕਰਦੇ, ਪਰ ਸਭ ਤੋਂ ਵੱਡਾ ਹੱਥ ਜਿਹੜਾ ਪਿਓ ਦਾ ਹੀ ਹੁੰਦਾ ਜਿਹੜਾ ਆਪਣੇ ਬੱਚਿਆਂ ਨੂੰ ਸਾਂਭਦਾ। ਚਲੋ ਤੁਸੀਂ ਤਾਂ ਆਪਣਾ ਕੰਮ ਕਰਦੇ ਪਏ ਹੋ, ਬੱਚਿਆਂ ਦੇ ਲਈ ਆਪਣੇ ਉੱਤੇ ਪਰਚੇ ਹੀ ਪਾਉਂਦੇ ਹੋ। ਕਦੀ ਮਾਲਕ ਨੂੰ ਇਹ ਚੀਜ਼ ਕਹਿਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਅਸੀਂ ਇੱਥੇ ਬੈਠੇ ਹਾਂ, ਛੇ ਛੇ ਸੌ ਰੁਪਏ ਅਸੀਂ ਤੁਹਾਡੇ ਤੋਂ ਲੈਂਦੇ ਹਾਂ, ਦਿਹਾੜੀ ਕਰਦੇ ਹਾਂ, ਤੁਹਾਨੂੰ ਤੁਸੀਂ ਲੋਕਾਂ ਨੂੰ ਅਹ, ਵੱਧ ਦਿਖਾਉਂਦੇ ਹੋ ਕਿ ਹਾਂਜੀ ਸਾਨੂੰ ਗਿਆਰਾਂ ਰੁਪਏ ਦਸ ਰੁਪਏ ਦਿਓ, ਅਸੀਂ ਟਿਕਟ ਪਾਵਾਂਗੇ, ਤੁਹਾਨੂੰ ਸੱਤ ਸੌ ਰੁਪਏ ਦੇਵਾਂਗੇ। ਆਪ ਤੁਸੀਂ ਦਸ ਰੁਪਏ ਮੰਗਣ ਦੇ, ਤੁਸੀਂ ਲੋਕਾਂ ਨੂੰ ਕੀ ਸੱਤ ਸੌ ਦੇਣੇ ਆ? ਕੱਲ੍ਹ ਨੂੰ ਜੇ ਕੋਈ ਗੱਲ ਹੁੰਦੀ ਤਾਂ ਸਾਰੀ ਗੱਲ ਤਾਂ ਮੇਰੇ ਤੇ ਆਣੀ। ਕਦੀ ਇਹ ਗੱਲ ਨਹੀਂ ਕੀਤੀ?
ਸਰ, ਇਸ ਚੀਜ਼ ਦਾ ਪਤਾ ਨਹੀਂ, ਆਪਣਾ ਫਸਟ ਟਾਈਮ ਬੈਠਾ ਮੈਂ।
ਸੋ ਦਿਖਾ ਦਿੰਦੇ ਆ ਕਿ ਨੰਬਰ ਜਿਹੜੇ ਇੱਥੇ ਲਿਖੇ ਹੋਏ ਆ।
ਮੇਰੇ ਨੰਬਰ ਨਹੀਂ ਖਾਲੀ ਵੇਚੀ, ਨੰਬਰ ਨਹੀਂ ਕੋਈ।
ਸਵੇਰ ਦਾ ਅਜੇ ਤੱਕ ਕੋਈ ਗਾਹਕ ਨਹੀਂ ਆਇਆ?
ਬੰਦ ਹੈ ਜੀ ਵੈਸੇ।
ਸੋ ਜਲੰਧਰ ਸ਼ਹਿਰ ਦੇ ਹਾਲਾਤ ਹੈ, ਲਗਾਤਾਰ ਦੜੇ ਸੱਟੇ ਦਾ ਕੰਮ ਜਿਹੜਾ ਆ ਜਲੰਧਰ ਸ਼ਹਿਰ ਦੇ ਵਿੱਚ ਵੱਧਦਾ ਨਜ਼ਰ ਆ ਰਿਹਾ। ਕਦੀ ਕੋਈ ਨਾਮ ਸਾਹਮਣੇ ਆਂਦਾ ਹੈ, ਕਦੀ ਕੋਈ ਨਾਮ ਸਾਹਮਣੇ ਆਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਦੁਕਾਨ ਦੇ ਬਾਹਰੋਂ। ਇਹ ਤਸਵੀਰਾਂ ਨੇ, ਤੁਹਾਨੂੰ ਦੱਸ ਦਈਏ ਕਿ ਬਾਹਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਇਸ ਟਾਈਮ ਅਸੀਂ ਕਿੱਥੇ ਮੌਜੂਦ ਹਾਂ, ਤਾਂ ਕਿ ਪ੍ਰਸ਼ਾਸਨ ਨੂੰ ਜੇ ਇਸ ਚੀਜ਼ ਬਾਰੇ ਨਹੀਂ ਪਤਾ ਤੇ ਉਹਨਾਂ ਨੂੰ ਵੀ ਜਿਹੜੇ ਇਹ ਲੱਭਣ ਦੇ ਵਿੱਚ ਆਸਾਨੀ ਹੋਣ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਫਾਟਕ ਹੈ ਬਿਲਕੁਲ ਇੱਧਰ ਮਾਹੀਰਾ ਗੇਟ, ਤੁਹਾਨੂੰ ਦੱਸ ਦਈਏ ਕਿ ਸੱਜੇ ਬੰਨੇ ਪੈਂਦਾ ਹੈ ਜਿਹੜਾ ਫਾਟਕ ਹੈ, ਟਾਂਡਾ ਫਾਟਕ, ਟਾਂਡਾ ਫਾਟਕ ਦੱਸਿਆ ਜਾ ਰਿਹਾ ਹੈ। ਮੁਹੱਲਾ ਵੀ ਤੁਹਾਨੂੰ ਦਿਖਾ ਦਿੰਦੇ ਆ, ਇੱਥੇ ਬੋਰਡ ਲੱਗਾ ਹੋਇਆ ਮੁਹੱਲਾ ਪੁਰਾਣੀ ਕਚਹਿਰੀ ਦਾ। ਬਿਲਕੁਲ ਉਹਦੇ ਨਾਲ ਇੱਥੇ ਘਿਓ ਕੱਢਿਆ ਜਾਂਦਾ ਤੇ ਬਿਲਕੁਲ ਇਸ ਗਲੀ ਦੇ ਵਿੱਚ ਨਾਲ ਹੀ ਤੁਹਾਨੂੰ ਫੇਰ ਇੱਕ ਵਾਰੀ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਕਰ ਦਿੰਦੇ ਆ। ਇਸ ਗਲੀ ਦੇ ਅੰਦਰ ਜਦੋਂ ਤੁਸੀਂ ਵੜਦੇ ਹੋ, ਅੰਦਰ ਵੜਦੇ ਸਾਰ ਹੀ ਜੇ ਗੱਲ ਕਰੀਏ ਇੱਕ ਦੁਕਾਨ ਛੱਡ ਕੇ ਉਸ ਤੋਂ ਬਾਅਦ ਜਿਹੜੀ ਦੂਜੀ ਦੁਕਾਨ ਹੈ ਉਹ ਇਹੀ ਹੈ ਦੜੇ ਸੱਟੇ ਦੀ। ਪਰਦੇ ਲਗਾਏ ਹੋਏ ਆ, ਸ਼ੋਅ ਤਾਂ ਐ ਕਰਦੇ ਨੇ ਜਿਵੇਂ ਸਲੂਨ ਖੋਲ ਲਿਆ ਕਿਤੇ ਬੜਾ ਵਧੀਆ ਫਾਈਵ ਸਟਾਰ, ਪਰ ਜਦੋਂ ਤੁਸੀਂ ਅੰਦਰ ਆਓਗੇ ਤੇ ਅੰਦਰ ਤੁਹਾਨੂੰ ਜਿਹੜੇ ਕਾਲੇ ਕਾਰਨਾਮੇ ਜਿਹੜੀ ਦੁਕਾਨਾਂ ਦੇ ਉਹ ਤੁਹਾਨੂੰ ਨਜ਼ਰ ਆਣਗੇ। ਹੁਣ ਦੇਖਣ ਵਾਲੀ ਗੱਲ ਇਹ ਹੋਈ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਇਹਨਾਂ ਉੱਤੇ ਕਾਰਵਾਈ ਕਰਦਾ ਹੈ ਤੇ ਇਸ ਤਰ੍ਹਾਂ ਦੇ ਕਰਿੰਦਿਆਂ ਦੇ ਉੱਤੇ ਪਰਚਾ ਦਰਜ ਕਰਦਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਵਿਅਕਤੀ ਹੈ ਇਹ ਦਿਹਾੜੀਦਾਰ ਨੇ, ਇਹਨਾਂ ਦਾ ਕੋਈ ਕਸੂਰ ਨਹੀਂ ਹੁੰਦਾ। ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜਾ ਮੇਨ ਇਹਨਾਂ ਦਾ ਮਾਲਕ ਹੈ, ਜੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਰਜੇਸ਼ ਜਾਂ ਰਕੇਸ਼ ਦੱਸਿਆ ਜਾ ਰਿਹਾ, ਉਹਦੇ ਉੱਤੇ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਕਾਰਵਾਈ ਕਰਦਾ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਦੇਖ ਸਕਦੇ ਹੋ ਕਿ ਜਿਹੜਾ ਸ਼ਟਰ ਹੈ ਹੁਣ ਜਿਹੜਾ ਥੱਲੇ ਕਰ ਦਿੱਤਾ ਗਿਆ, ਜਿੱਥੋਂ ਹੋਰ ਜਿਹੜਾ ਸਾਫ਼ ਜ਼ਾਹਿਰ ਹੋ ਗਿਆ ਕਿ ਕੰਮ ਜਿਹੜਾ ਇੱਥੇ ਕਾਲਾ ਹੀ ਚੱਲ ਰਿਹਾ ਸੀਗਾ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਇਸ ਤੇ ਦੁਕਾਨ ਦੇ ਮਾਲਕ ਦੇ ਉੱਤੇ ਜਿਹੜਾ ਪਰਚਾ ਦਰਜ ਕਰਦਾ ਹੈ। ਸੋ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਰਾਮਕਿਸ਼ਨ ਦੇ ਨਾਲ ਮੈਂ ਰਿਪੋਰਟਰ Gurdeep Singh, ਯੁਵਾ ਸਵੇਰਾ ਟੀਵੀ, ਜਲੰਧਰ।